ਸਿੱਖ ਧਰਮ ਦੇ ਵਿੱਚ ਲੰਗਰਾਂ ਦੀ ਜਿਹੜੀ ਮਹੱਤਤਾ ਹੈ, ਸਿੱਖ ਇਤਿਹਾਸ ਜਿੰਨੀ ਹੀ ਪੁਰਾਣੀ ਮੰਨੀ ਜਾਂਦੀ ਹੈ। ਸੋ ਇਸੇ ਕੜੀ ਤਹਿਤ ਹੀ ਜੇਕਰ ਗੱਲ ਕੀਤੀ ਜਾਵੇ, ਅਨੰਦਪੁਰ ਸਾਹਿਬ ਦੇ ਚੱਲਦੇ ਹੋਲੇ ਮਹੱਲਿਆਂ ਤੇ ਵੀ ਜਿਹੜੀਆਂ ਪਿਛਲੇ ਦਿਨੀਂ ਰੌਣਕਾਂ ਜਿਹੜੀਆਂ ਸਨ, ਪੰਜਾਬ ਦੀ ਜੋ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ, ਇੱਥੇ ਦੇਖਣ ਨੂੰ ਮਿਲੀਆਂ ਸੀ। ਜੇਕਰ ਹੁਣ ਗੱਲ ਕੀਤੀ ਜਾਵੇ ਕਿ ਮਹਿਜ ਇੱਕ ਦੋ ਦਿਨ ਜਿਹੜੇ ਵਿਸਾਖੀ ਨੂੰ ਜਾਂ ਖਾਲਸਾ ਸਾਜਨਾ ਦਿਵਸ ਨੂੰ ਜਿਹੜੇ ਰਹਿ ਗਏ ਨੇ, ਜਿਸ ਦੇ ਚੱਲਦਿਆਂ ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਜਹਾਜ਼ ਚੌਂਕ ਦੇ ਵਿੱਚ ਜੋ ਸ਼ਾਨੇ ਪੰਜਾਬ ਟੈਕਸੀ ਯੂਨੀਅਨ ਵੱਲੋਂ ਜੋ ਤਮਾਮ ਜਿੰਨੇ ਵੀ ਇਸ ਯੂਨੀਅਨ ਦੇ ਨਾਲ ਮੈਂਬਰ ਜੁੜੇ ਹੋਏ ਨੇ, ਉਹਨਾਂ ਵੱਲੋਂ ਬੜੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਗੁਰੂ ਕੇ ਲੰਗਰਾਂ ਦਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਯੋਜਨ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਹਾਜ਼ ਚੌਂਕ ਸਭ ਤੋਂ ਪਹਿਲਾਂ gurdaspur ਸ਼ਹਿਰ ਦੀ ਜੋ ਸ਼ਾਨ ਹੈ, gurdaspur ਸ਼ਹਿਰ ਦੀ ਸ਼ਾਨ ਜਿਵੇਂ ਜਹਾਜ਼ ਚੌਂਕ ਦੇ ਨਾਂ ਤੇ ਮਸ਼ਹੂਰ ਹੈ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ, NIRLEP TV ਦੇ ਕੈਮਰੇ ਦੀ ਅੱਖ 'ਚ ਕੈਦ ਹੁੰਦੀਆਂ ਤਸਵੀਰਾਂ ਕਿ ਇਹ ਜੋ ਜਹਾਜ਼ ਹੈ, ਦੱਸਿਆ ਜਾਂਦਾ ਹੈ ਕਿ 65 ਦੀ ਲੜਾਈ ਦੌਰਾਨ, 65 ਦੀ ਲੜਾਈ ਦੌਰਾਨ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੋ ਜੰਗ ਹੋਈ ਸੀ, ਉਸ ਸਮੇਂ ਦੇ ਵਿੱਚ 65 ਦੀ ਲੜਾਈ, ਇਹ ਜੋ ਇਹਨੂੰ ਫਾਈਟਰ ਜੈਟ ਕਿਹਾ ਜਾਂਦਾ, ਇਹ ਜੇਤੂ ਰਿਹਾ ਸੀ। ਤੇ ਜੋ ਜਹਾਜ਼ ਚੌਂਕ ਹੈ, gurdaspur ਸ਼ਹਿਰ ਦੀ ਵੱਡੀ ਪਛਾਣ ਹੈ ਇਸ ਚੌਂਕ ਦੀ। ਸੋ ਪ੍ਰਾਚੀਨ ਸਮੇਂ ਤੋਂ ਇੱਥੋਂ ਵੀਰ ਨੇ ਜੋ ਸ਼ਾਨੇ ਪੰਜਾਬ ਟੈਕਸੀ ਯੂਨੀਅਨ ਵਾਲੇ ਜੋ ਟੈਕਸੀ ਦੀਆਂ ਸੇਵਾਵਾਂ ਜਿਹੜੀਆਂ ਦੂਰ ਦੁਰਾਡੇ ਤੇ ਪੂਰੇ ਦੇਸ਼ ਭਰ ਦੇ ਵਿੱਚ ਨਿਭਾਉਂਦੇ ਨੇ, ਉਹਨਾਂ ਵੱਲੋਂ ਆਪਣੀ ਜੋ ਕਿਰਤ ਕਮਾਈ ਆ ਉਹਦੇ ਵਿੱਚੋਂ ਦਸਵੰਧ ਕੱਢ ਕੇ, ਕਹਿ ਸਕਦੇ ਹਾਂ ਕਿ ਸਤਿਗੁਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਚੋਂ ਦਸਵੰਧ ਕੱਢ ਕੇ ਸਮੂਹ ਜੋ ਡਰਾਈਵਰ ਵੀਰ ਨੇ ਜਾਂ ਦੁਕਾਨਦਾਰ ਵੀਰ ਨੇ ਇਸ ਟੈਕਸੀ ਯੂਨੀਅਨ ਦੇ ਨਾਲ ਜੁੜੇ ਹੋਏ, ਉਹਨਾਂ ਵੱਲੋਂ ਵੱਡਾ ਜੋ ਵਿਸ਼ਾਲ ਲੰਗਰਾਂ ਦਾ ਆਯੋਜਨ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਇੱਕ ਪਾਸੇ ਪੰਗਤਾਂ ਸਜੀਆਂ ਹੋਈਆਂ ਨੇ, ਪੰਗਤਾਂ ਦੇ ਵਿੱਚ ਗੁਰੂ ਕੇ ਪਕਵਾਨ ਨੇ ਜੋ ਲੰਗਰਾਂ ਦੇ ਵੱਖੋ ਵੱਖ ਤਿਆਰ ਨੇ। ਪਿੱਛੇ ਮੇਰੀਆਂ ਭੈਣਾਂ ਬੈਕ ਸਾਈਡ ਦੇ ਉੱਪਰ ਜੋ ਲੋਹ ਲੰਗਰ ਦੀਆਂ ਸੇਵਾ ਨਿਭਾ ਰਹੀਆਂ, ਜਿਵੇਂ ਜਿਵੇਂ ਸੇਵਾ ਜਿਸ ਜਿਸ ਦੇ ਕਰਮਾਂ 'ਚ। ਪਿੱਛੇ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਵੀਰ ਭਾਂਡੇ ਮਾਂਜਣ ਦੀ ਜਿਹੜੀ ਸੇਵਾ ਜਿਹੜੀ ਉਹ ਨਿਭਾ ਰਹੇ ਨੇ। ਕਹਿੰਦੇ ਨੇ ਜਦੋਂ ਗੁਰੂ ਕੇ ਲੰਗਰਾਂ ਦੀ ਸੇਵਾ ਜਿਹੜੀ ਹੈ, ਭਾਂਡਿਆਂ ਦੀ ਸੇਵਾ, ਜਿੰਨੀ ਬਰਤਨ ਸਾਫ਼ ਕੀਤੇ ਜਾਣ ਰਗੜ ਰਗੜ ਕੇ, ਓਨੀ ਕਹਿੰਦੇ ਨੇ ਇਨਸਾਨ ਦੀ ਜੋ ਜਨਮਾਂ ਜਨਮਾਂਤਰਾਂ ਦੀ ਮੈਲ ਹੈ, ਇਹ ਉਤਰ ਜਾਇਆ ਕਰਦੀ ਹੈ। ਤੇ ਇਹ ਇੱਕ ਬਹਾਨੇ ਹੁੰਦੇ ਨੇ ਗੁਰੂ ਘਰ ਦੀ ਜਿਹੜੀ ਸੇਵਾ ਕਰਨ ਦੇ, ਕਿਉਂਕਿ ਗੁਰੂ ਕੇ ਲੰਗਰ ਨੇ ਜੋ ਇਹ ਸਿੱਖ ਧਰਮ ਦੇ ਵਿੱਚ ਇਹਦੀ ਬਹੁਤ ਵਿਸ਼ੇਸ਼ ਮਹਾਨਤਾ ਹੈ। ਸੋ ਟੈਕਸੀ ਯੂਨੀਅਨ ਦੇ ਪ੍ਰਧਾਨ ਨੇ ਸਾਡੇ ਨਾਲ, ਪਾਹੜਾ ਸਾਹਿਬ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪਿੰਦਰ ਪਾਹੜਾ ਜੀ, ਸੋ ਇਹ ਜੋ ਰੌਣਕਾਂ ਨੇ ਹਰ ਸਾਲ ਹੀ ਜਿਹੜੀਆਂ ਇੱਥੇ ਦੇਖਣ ਨੂੰ ਮਿਲਦੀਆਂ ਨੇ ਤੇ ਵੱਡੀਆਂ ਰੌਣਕਾਂ ਵੀ ਨਜ਼ਰ ਆ ਰਹੀਆਂ ਨੇ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਜੀ, ਮੈਂ ਭਲਵਿੰਦਰ ਸਿੰਘ ਪਾਹੜਾ, gurdaspur ਜਹਾਜ਼ ਚੌਂਕ ਟੈਕਸੀ ਯੂਨੀਅਨ ਦਾ ਪ੍ਰਧਾਨ ਆ।
ਜੀ ਜੀ।
ਤੇ ਅਸੀਂ ਹਰ ਸਾਲ ਦੀ ਤਰ੍ਹਾਂ ਅਸੀਂ ਹੋਲੇ ਮਹੱਲੇ ਤੇ ਆਪਾਂ ਲੰਗਰ ਲਾਈਦਾ ਸੀ। ਐਤਕਾਂ ਸਾਡਾ ਸਬੱਬ ਬਣਿਆ ਵੀ ਐਤਕਾਂ ਅਸੀਂ ਵਿਸਾਖੀ ਦੇ ਸਾਜਨਾ ਤੇ ਆਪਾਂ ਇਹ ਉਪਰਾਲਾ ਜਿਹੜਾ ਕੀਤਾ।
ਜੀ, ਜੀ, ਜੀ।
ਤੇ ਆਪਾਂ ਐਤਕਾਂ ਅਸੀਂ ਵਿਸਾਖੀ ਦਾ ਦਿਨ ਤਾਂ ਹੀ ਆਪਾਂ
ਚੁਣਿਆ।
ਚੁਣਿਆ ਵਾ ਵੀ ਆਪਾਂ ਇਹ ਆਹ ਦਿਹਾੜੇ ਤੇ ਆਪਾਂ ਵੀ ਲੰਗਰ ਜਿਹੜਾ ਇਹ ਹੁਣ ਲਾਈਏ।
ਠੀਕ ਹੈ ਜੀ। ਸੋ ਇਹਨਾਂ ਤੋਂ ਇਲਾਵਾ ਜਿਵੇਂ ਬਲਵਿੰਦਰ ਸਿੰਘ ਨੇ ਸਾਡੇ ਨਾਲ, ਉਹ ਵੀ ਇਸ ਟੈਕਸੀ ਯੂਨੀਅਨ ਨਾਲ ਜੁੜੇ ਹੋਏ ਨੇ, ਜਾਂ ਨਗਰ ਘਰਾਲਾ ਤੋਂ ਨੇ ਮੰਨਾ ਜੀ ਸਿੰਘ ਸਾਹਿਬ ਨੇ, ਸਾਬਤ ਸੂਰਤ ਗੁਰਸਿੱਖ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਮੌਕੇ ਦੇ ਉੱਪਰ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ। ਜਿਵੇਂ ਵੀਰ ਜੀ, ਇਸ ਭਿਆਨਕ ਸਮੇਂ ਦੇ ਵਿੱਚ ਜੋ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਹੈ ਤੇ ਗੁਰਸਿੱਖ ਚਿਹਰਾ ਜਿਹੜਾ ਅੱਜ ਕੱਲ੍ਹ ਵਿਰਲਾ ਟਾਵਾਂ ਹੀ ਨਜ਼ਰ ਆਉਂਦਾ ਹੈ, ਕੀ ਮੈਸੇਜ ਦੇਣਾ ਚਾਹੋਗੇ ਇਸ ਵਰਤਾਰੇ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਵੀਰ ਸਿੰਘ ਖਾਲਸਾ ਜੀ, ਪਹਿਲਾਂ ਤੇ ਆਈ ਹੋਈ ਸਾਧ ਸੰਗਤ ਨੂੰ ਜੀ ਆਇਆਂ ਕਹਿੰਦਾ ਹੋਇਆ, ਸੋ ਬੇਨਤੀ ਹੈ ਕਿ ਪੰਜਾਬ ਦੇ ਜੋ ਨੌਜਵਾਨ ਹਨ, ਖਾਸ ਕਰਕੇ ਨੌਜਵਾਨੀ ਹੈ ਜੋ ਗਲਤ ਰਸਤੇ ਜਾ ਰਹੀ ਹੈ, ਉਹਨਾਂ ਨੂੰ ਆਪਣੇ ਗੁਰੂਆਂ ਪੀਰਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹਨਾਂ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਆਪਣੀ ਜੀਵਨ ਲੀਲਾ ਨਾ ਖਤਮ ਕਰੋ। ਤੁਸੀਂ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਬਹੁਮੁੱਲਾ ਖਜ਼ਾਨਾ ਹੋ, ਕਿਉਂਕਿ ਨੌਜਵਾਨ ਤੇ ਅੱਗੇ ਬਹੁਤ ਘੱਟ ਹੋ ਗਏ ਨੇ। ਹਰ ਘਰ ਦੇ ਵਿੱਚ ਇੱਕ ਹੀ ਬੱਚਾ ਪੈਦਾ ਕੀਤਾ ਜਾਂਦਾ ਹੈ। ਸੋ ਪਹਿਲਾਂ ਹੀ ਬਹੁਤ ਘਾਟ ਹੈ। ਪਹਿਲੇ ਜ਼ਮਾਨੇ ਸਨ ਜਿਨ੍ਹਾਂ ਦੇ ਚਾਰ ਚਾਰ, ਪੰਜ ਪੰਜ ਪੁੱਤਰ ਸਨ, ਪਰ ਹੁਣ ਮਾਂ ਪਿਓ ਇੱਕ ਬੱਚੇ ਨੂੰ ਹੀ ਸਾਂਭ ਸਕਦਾ ਹੈ। ਸੋ ਇਸ ਕਰਕੇ ਬੇਨਤੀ ਹੈ ਨੌਜਵਾਨਾਂ ਨੂੰ ਕਿ ਨਸ਼ੇ ਦੀ ਦਲਦਲ ਤੋਂ ਛੱਡ ਕੇ ਆਪਣੇ ਧਰਮਾਂ ਵਿੱਚ ਪੱਕ ਪੱਕ ਹੋ, ਦੇਸ਼ ਦੀ ਸੇਵਾ ਕਰੋ, ਖੁਸ਼ੀਆਂ ਮਾਣੋ, ਹਰ ਮੈਦਾਨ ਫਤਿਹ ਕਰੇਗਾ ਵਾਹਿਗੁਰੂ ਤੁਹਾਡੀ। ਸੋ ਦੂਸਰੀ ਬੇਨਤੀ ਹੈ ਜੋ ਲੰਗਰ ਦੇ ਸੰਬੰਧ ਵਿੱਚ ਹੈ, ਸ਼ਾਨੇ ਪੰਜਾਬ ਟੈਕਸੀ ਸਟੈਂਡ ਵੱਲੋਂ ਹਰ ਸਾਲ ਤਿੰਨ ਲੰਗਰ ਲਗਾਏ ਜਾਂਦੇ ਆ ਜੀ। ਪਹਿਲਾ ਲੰਗਰ ਜੋ ਹੈ ਛੋਟੇ ਸਾਹਿਬਜ਼ਾਦਿਆਂ ਦੀ ਜੋ ਸ਼ਹੀਦੀ ਹੁੰਦੀ ਹੈ, ਉਸ ਦਿਨ ਦੁੱਧ ਦਾ ਲੰਗਰ ਤਿਆਰ ਕਰਦੇ ਨੇ ਸਾਰੇ ਮਾਲਕ ਤੇ ਚਾਲਕ। ਦੂਜਾ ਲੰਗਰ ਹੈ ਜੋ ਉਹ ਖਾਲਸਾ ਦਿਵਸ ਨੂੰ ਸਮਰਪਿਤ ਇਸ ਵਾਰ ਜਾਂ ਪਿਛਲੀ ਵਾਰ ਤੋਂ ਸ਼ੁਰੂ ਕੀਤਾ ਗਿਆ ਹੈ। ਤੀਸਰਾ ਲੰਗਰ ਹੈ ਜੋ ਗੁਰੂ ਅਰਜਨ ਦੇਵ ਜੀ ਸ਼ਹੀਦੀ ਪੁਰਬ ਵਾਲੇ ਦਿਨ ਉੱਥੇ ਠੰਡੇ ਮਿੱਠੇ ਛਬੀਲਾਂ ਦੀ ਜਲ ਵਰਤਾਇਆ ਜਾਂਦਾ ਹੈ। ਸੋ ਸਾਰੇ ਹੀ ਮਾਲਕ ਤੇ ਚਾਲਕ ਆਪਣੇ ਸਾਲ ਦਾ ਦਸਵੰਧ ਕੱਢ ਕੇ ਸੋ ਲੰਗਰ ਤਿਆਰ ਕਰਕੇ ਸੰਗਤਾਂ ਵਾਸਤੇ ਇਹ ਲਗਾਉਂਦੇ ਹਨ। ਕੁਛ ਵੀਰ ਸਾਡੇ ਵਿਦੇਸ਼ਾਂ ਵਿੱਚ ਵੀ ਹਨ, ਉਹ ਵੀ ਆਪਣੇ ਕਿੱਤੇ ਨਾਲ ਜੁੜੇ ਹੋਣ ਕਰਕੇ ਇਸ ਸੇਵਾ ਵਿੱਚ ਹਿੱਸਾ ਪਾਉਂਦੇ ਨੇ। ਸੋ ਅਸੀਂ ਇਸ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਕਿ ਸਾਡੀ ਇੰਟਰਵਿਊ ਲੈਣ ਵਾਸਤੇ ਆਏ ਹਨ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੰਗਰਾਂ ਦੀ ਇਹਨਾਂ ਸੇਵਾ ਦੀ ਪ੍ਰਕਿਰਿਆ ਦੇ ਚੱਲਦਾ ਕੀ ਲੱਗਦਾ ਤੁਹਾਨੂੰ ਕਿ ਆਪਸ 'ਚ ਜਿਹੜੀ ਭਾਈਚਾਰਕ ਸਾਂਝ ਹੈ ਉਹ ਵੀ ਇਹਨਾਂ ਨਾਲ ਵੱਧਦੀ ਹੈ, ਇੱਕ ਵਿਹੜੇ ਦੇ ਵਿੱਚ ਬੈਠਣ ਦਾ ਇੱਕ ਬਹਾਨਾ ਬਣ ਜਾਂਦਾ?
ਸਾਡਾ ਜੀ ਬਹੁਤ ਪਿਆਰ ਆ। ਇੱਕ ਲੰਗਰਾਂ ਦੀ ਸੇਵਾ, ਇੱਕ ਅਸੀਂ ਯੂਨੀਅਨ ਬਣਾਈ ਦੀ ਆ।
ਜੀ ਜੀ।
ਕਿਸੇ ਵੀ ਸਾਡੇ ਗਰੀਬ ਦੇ ਘਰ ਵਿੱਚ ਕੋਈ ਮਾੜਾ ਘੜੀ ਆਵੇ, ਕੋਈ ਵੀ ਕਿਸੇ ਨੂੰ ਕੋਈ ਲੋੜ ਪੈ ਜਾਏ, ਕੋਈ ਬਿਮਾਰ ਹੋ ਜੇ, ਅਸੀਂ ਉਹਦੀ ਪੂਰੀ ਮਦਦ ਕਰਦੇ।
ਜੀ ਜੀ। ਸੋ
ਜੇ ਸਾਡੇ ਕਿਸੇ ਵੀਰ ਦੀ ਗੱਡੀ ਦਾ ਕੋਈ ਥੋੜ੍ਹਾ ਬਹੁਤਾ ਕਿਸੇ ਵੇਲੇ ਨੁਕਸਾਨ ਹੋ ਸਕਦਾ, ਕਈ ਵਾਰ ਚੱਲਦੇ ਹਾਂ, ਅਸੀਂ ਉਹ ਵੀ ਪੂਰੀ ਮਦਦ ਕਰਦੇ ਹਾਂ।
ਹਾਂਜੀ, ਠੀਕ ਹੈ।
ਮਤਲਬ ਇਹ ਨਹੀਂ ਇੱਕ ਲੰਗਰ ਨਹੀਂ, ਅਸੀਂ ਬਾਕੀ ਜੋ ਸੇਵਾ ਜਿੰਨੀ ਸਾਡੇ ਤੋਂ ਸਰਦੀ ਪੁੱਜਦੀ ਆ, ਅਸੀਂ ਵੱਧ ਚੜ੍ਹ ਕੇ ਸਾਰੇ ਤੇ ਸਾਰੇ ਭਰਾ ਹੀ ਇੱਕ ਮੁੱਠ ਆ। ਇੱਥੇ ਜੋ 300-400 ਯੂਨੀਅਨ 'ਚ ਬੰਦਾ, ਉਹ ਸਾਰਾ ਇੱਕ ਮੁੱਠ 'ਚ ਆ, ਇੱਕ ਥਾਂ ਚੱਲਣ ਡਿਆ ਦਾ।
ਠੀਕ ਹੈ ਜੀ।
ਤੇ ਜਿਹਦੀ ਵੀ ਸੇਵਾ ਕਰੀ ਸਾਰੇ ਇਕੱਠੇ ਕਰਦੇ ਆ, ਮਤਲਬ ਇਕੱਲਾ ਕੋਈ ਨਹੀਂ ਕਰਦਾ।
ਸੋ ਇਹ ਬਹੁਤ ਵੱਡਾ ਮੈਸੇਜ ਹੈ, ਬਹੁਤ ਵੱਡਾ ਸੁਨੇਹਾ, ਕਿਉਂਕਿ ਈਰਖਾ ਦਵੈਸ਼ ਦੇ ਵਿੱਚ ਜਿਹੜੀ ਦੁਨੀਆ ਇਸ ਵੇਲੇ ਪੂਰੀ ਭੁੱਜ ਰਹੀ ਹੈ, ਤੇ ਜਿਵੇਂ ਬਲਵਿੰਦਰ ਸਿੰਘ ਜੀ ਨੇ ਜਾਂ ਗੁਰਸਿੱਖ ਵੀਰ ਇਹਨਾਂ ਨੇ ਦੱਸਿਆ ਕਿ ਆਪਸੀ ਪਿਆਰ ਬਹੁਤ ਹੈ, ਸਾਰੇ ਮਿਲ ਜੁਲ ਕੇ ਜਿਹੜਾ ਵਾ ਇੱਕ ਜਗ੍ਹਾ ਦੇ ਉੱਤੇ ਇੱਕ ਝੰਡੇ ਦੇ ਥੱਲੇ ਅਜਿਹੀਆਂ ਸੇਵਾ ਸਮੇਂ-ਸਮੇਂ ਸਿਰ ਨਿਭਾਉਂਦੇ ਨੇ। ਤੇ ਕੀ ਇਹ ਬਹੁਤ ਵਧੀਆ ਇੱਕ ਸੁਨੇਹਾ। ਇਹਦੇ ਨਾਲ ਅਜਿਹੇ ਜਿਹੜੇ ਉਪਰਾਲੇ ਕਰਨੇ ਹੁੰਦੇ ਨੇ, ਵਿੱਢਣੇ ਹੁੰਦੇ ਨੇ। ਇਹ ਤੋਂ ਇਲਾਵਾ ਤੁਹਾਡੀ ਯੂਨੀਅਨ ਦੇ ਜਿਵੇਂ ਇਹਨਾਂ ਨੇ ਦੱਸਿਆ ਕਿ ਜੇ ਕੋਈ ਲੋੜਵੰਦ ਹੁੰਦਾ ਉਹਦੀ ਵੀ ਮਦਦ ਕੀਤੀ ਜਾਂਦੀ ਹੈ, ਹੋਰ ਕਿੱਦਾਂ ਦੇ ਉਪਰਾਲੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਜੀ ਆਇਆਂ ਕਹਿੰਦਾ ਹਾਂ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਜੇ। ਬਾਕੀ ਅਸੀਂ ਸਾਰੇ ਪੰਜਾਬ ਨੂੰ ਕਹਿੰਦੇ ਆ ਵੀ ਯੂਨੀਅਨ ਜਿਹੜੀ ਉਹ ਬਣਾਓ।
ਜੀ।
ਅਸੀਂ ਜਿਉਂ ਦੀ ਯੂਨੀਅਨ ਬਣਾਈ ਆ, ਸਾਡੇ ਕੋਲ ਫੰਡ ਵੀ ਹੈਗਾ, ਅਸੀਂ ਇੱਕ ਮੈਰਿਜ ਵੀ ਕੀਤੀ, ਦਾਜ ਵੀ ਦਿੱਤਾ, ਬਰਾਤ ਵੀ ਸਾਂਭੀ ਪੂਰੀ।
ਅੱਛਾ ਜੀ।
ਹਾਂਜੀ, ਤੇ ਜੇ ਕਿਸੇ ਵੀਰ ਦੀ ਗੱਡੀ ਗੁੱਡੀ ਕਿਤੇ ਲੱਗ ਜਾਂਦੀ ਆ, ਗੱਡੀ ਲੱਗ ਜਾਂਦੀ ਆ, ਫਿਰ ਅਸੀਂ ਉਹ ਉਗਰਾਹੀ ਕਰਕੇ ਇੱਕ ਅਸੀਂ ਐਕਸ਼ਨ ਕਮੇਟੀ ਬਣਾਈ ਆ।
ਹਾਂਜੀ ਹਾਂਜੀ।
ਉਹ ਖਾਸ ਕਰਕੇ ਐਕਸ਼ਨ ਕਮੇਟੀ ਨੂੰ ਹੀ ਕਹਿੰਦੇ ਆ, ਕੋਈ 1000 ਪਾ ਦਿੰਦਾ, ਕੋਈ 500, ਉਹ ਵੀਰ ਦੀ ਮਦਦ ਹੋ ਜਾਂਦੀ ਹੈ 30-40 ਹਜ਼ਾਰ ਦੀ। ਜੇ ਕਿਸੇ ਦਾ ਕੋਈ ਐਕਸੀਡੈਂਟ ਹੋ ਜੇ, ਰੱਬ ਨਾ ਕਰੇ, ਕੋਈ ਸਰੀਰ ਪੱਖੀ ਕੋਈ ਗੱਲਬਾਤ, ਅਸੀਂ ਉਹਨਾਂ ਦੀ ਵੀ ਮਦਦ ਕੀਤੀ ਆ। ਮੇਰਾ ਖਿਆਲ ਆ ਵੀ ਅਸੀਂ ਘੱਟ ਤੋਂ ਘੱਟ 30-40 ਬੰਦਿਆਂ ਦੀ ਜਿਹੜੀ ਉਹ ਮਦਦ ਕਰ ਚੁੱਕੇ ਆ। ਘੱਟ ਤੋਂ ਘੱਟ 20-20, 30-30 ਹਜ਼ਾਰ ਰੁਪਈਆ ਉਹਨਾਂ ਨੂੰ ਅਸੀਂ ਉਗਰਾਹੀ ਵੀ ਕਰਕੇ ਦਿੱਤੀ ਆ। ਤੇ ਸਾਡੇ 500 ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਵੀਰ ਦਾ ਜਿਹੜਾ ਵਾ ਕੰਮ ਸਰ ਜਾਂਦਾ। ਇਹ ਕਰਕੇ ਯੂਨੀਅਨ ਬਣਾਉਣੀ ਬਹੁਤ ਜ਼ਰੂਰੀ ਆ। ਜੋ ਯੂਨੀਅਨ ਬਣੀ ਆ, ਸਾਡਾ ਬਹੁਤ ਪਿਆਰ ਵਾ। ਸਾਡੇ ਸ਼ਰਮਾ ਜੀ ਆ, ਮੰਗਾ ਜੀ, ਇਹ ਸਾਡਾ ਕੈਸ਼ੀਅਰ ਆ। ਸਾਰੇ ਬਾਕੀ ਸੇਵਾਦਾਰ ਪੂਰੀ ਤਨਦੇਹੀ ਨਾਲ ਸੇਵਾ ਕਰ ਰਹੇ ਆ। ਰਾਤ ਇੱਥੇ ਰਹੇ ਬੰਦੇ, ਮਨੇਰੇ ਫੇਰ ਜਿਹੜੇ ਆਏ ਆਏ ਬੰਦੇ। ਹਾਂਜੀ, ਇਹ ਕਰਕੇ ਸਾਡਾ 4 ਕੁ ਕੁਇੰਟਲ ਆਟਾ ਲੱਗ ਜਾਂਦਾ ਜੀ।
ਜੀ ਜੀ।
4 ਕੁਇੰਟਲ ਹੀ ਸਾਡੀ ਖੰਡ ਲੱਗ ਜਾਂਦੀ ਛਬੀਲ ਦੀ।
ਅੱਛਾ ਜੀ।
ਹਾਂਜੀ, ਤੇ 4 ਕੁਇੰਟਲ ਹੀ ਦੁੱਧ ਸਾਡਾ, 4, 4.5 ਕੁਇੰਟਲ ਦੁੱਧ ਲੱਗਦਾ। ਇਹ ਤਿੰਨ ਲੰਗਰ ਜਿਹੜੇ ਅਸੀਂ ਜਹਾਜ਼ ਚੌਂਕ ਚ ਲਾਉਂਦੇ ਆ ਜੀ।
ਠੀਕ ਹੈ ਜੀ।
ਬਾਕੀ ਸਟੈਂਡ ਵਾਲੇ ਵੀ ਲਾਉਂਦੇ ਆ, ਪਰਲੇ ਵੀ, ਪਰ ਇਹ ਸਾਨੂੰ ਬੜੀ ਖੁਸ਼ੀ ਹੁੰਦੀ ਆ ਵੀ ਸਾਡੇ ਵੀਰ ਸਾਰੇ ਜੁੜ ਕੇ ਰਹਿੰਦੇ ਆ।
ਠੀਕ ਹੈ ਜੀ।
ਜਿਵੇਂ ਸ਼ਾਨੇ ਪੰਜਾਬ ਦੇ ਜੋ ਲੰਗਰਾਂ ਦੇ ਚੱਲ ਰਹੀ ਹੈ ਪ੍ਰਕਿਰਿਆ, ਸੇਵਾ ਚੱਲ ਰਹੀ ਹੈ, ਪ੍ਰਬੰਧਕਾਂ ਨੇ ਦੱਸਿਆ ਕਿ ਜਿੱਥੇ ਸੇਵਾ ਲੰਗਰਾਂ ਦੀ ਹਰ ਸਾਲ ਹੀ, ਚਾਹੇ ਕੋਈ ਗੁਰਪੁਰਬ ਹੋਵੇ, ਹੋਲੀਆਂ ਮਹੱਲੇ ਹੋਣ, ਚਾਹੇ ਜਿਵੇਂ ਖਾਲਸਾ ਸਾਜਨਾ ਦਿਵਸ ਜਾਂ ਵਿਸਾਖੀ ਦੇ ਦਿਹਾੜਿਆਂ ਨੂੰ ਸਮਰਪਿਤ ਜੋ ਲੰਗਰ ਲਗਾਏ ਗਏ ਨੇ, ਇਸ ਲੰਗਰਾਂ ਦੇ ਚੱਲਦਿਆਂ ਇਸ ਵੇਲੇ ਮੌਜੂਦ ਨੇ ਸਾਡੇ ਕੋਲ ਬਲਜੀਤ ਸਿੰਘ ਪਾਹੜਾ ਜੀ, ਜੋ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹ ਵੀ ਇੱਥੇ ਮੌਜੂਦ ਨੇ। ਸੋ ਇਹਨਾਂ ਲੰਗਰਾਂ ਦੀ ਪ੍ਰਕਿਰਿਆ ਦੇ ਚੱਲਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਕੇਵਲ ਲੰਗਰਾਂ ਤੱਕ ਸੀਮਤ ਨਹੀਂ, ਜਿਵੇਂ ਕੋਈ ਲੋੜਵੰਦ, ਜਿਵੇਂ ਕੁਝ ਟੈਕਸੀ ਡਰਾਈਵਰ ਭਰਾ ਹੁੰਦੇ ਨੇ ਤੇ ਇਹਨਾਂ ਦੀ ਯੂਨੀਅਨ ਵੱਲੋਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ, ਕਿਸੇ ਤੇ ਕੋਈ ਔਖੀ ਭਾਰੀ ਬਣ ਜਾਂਦੀ ਆ, ਉਹਦੀ ਬਾਂਹ ਫੜੀ ਜਾਂਦੀ ਹੈ। ਇਸ ਤੋਂ ਇਲਾਵਾ ਜਿਵੇਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਯੂਨੀਅਨ ਵੱਲੋਂ ਵਿਆਹ ਕਾਰਜ ਵੀ ਜਿਹੜੇ ਲੋੜਵੰਦਾਂ ਦੇ ਉਹ ਕਰਵਾਏ ਜਾਂਦੇ ਨੇ। ਸੋ ਇਹਨਾਂ ਦੀਆਂ ਇਹ ਸੇਵਾਵਾਂ ਨੂੰ ਤੁਸੀਂ ਪਾਹੜਾ ਸਾਹਿਬ ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਮੈਂ ਪਹਿਲੀ ਵਾਰ ਨਹੀਂ ਇੱਥੇ ਆਇਆ, ਹਰ ਸਾਲ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ ਹੈ। ਜੋ ਸ਼ਾਨੇ ਪੰਜਾਬ ਇਹਨਾਂ ਦੀ ਸੁਸਾਇਟੀ ਜਿਹੜੀ ਰਜਿਸਟਰਡ ਆ, ਇਹ ਸਾਰੇ ਜਿੰਨੇ ਡਰਾਈਵਰ ਭਰਾ ਨੇ, ਇਹ ਸਾਰਾ ਸਾਲ ਜਿਹੜੀ ਆ ਆਪਣਾ ਦਸਵੰਧ ਕੱਢ ਕੇ ਇਹ ਹਰ ਸਾਲ ਇਹ ਲੰਗਰ ਲਗਾਉਂਦੇ ਨੇ ਤੇ ਬੜਾ ਹੀ ਵਧੀਆ ਉਪਰਾਲਾ ਹੈ, ਕਿਉਂਕਿ ਸਾਰੇ ਹੀ ਜਿੰਨੇ ਵੀ ਇਹ ਡਰਾਈਵਰ ਵੀਰ ਨੇ, ਕਿਰਤ ਕਰਦੇ ਨੇ ਹੱਥੀਂ ਤੇ ਉਹ 'ਚੋਂ ਦਸਵੰਧ ਕੱਢ ਕੇ ਜਿਹੜਾ ਲੰਗਰ ਲਾਉਂਦੇ ਨੇ, ਇਹ ਬਹੁਤ ਵੱਡਾ ਉਪਰਾਲਾ ਹੈ। ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੋਈ ਕਿਸੇ ਟੈਕਸੀ ਡਰਾਈਵਰ ਤੇ ਕੋਈ ਨੌਬਤ ਆ ਜੇ ਤੇ ਬਿਲਕੁਲ ਸਹੀ ਗੱਲ ਹੈ। ਪਿੱਛੇ ਜਿਹੇ ਮੈਨੂੰ ਯਾਦ ਆ ਵਾਕਿਆ ਕਿ ਕਾਹਨੂੰਵਾਨ ਰੋਡ ਤੇ ਇੱਕ ਇਹਨਾਂ ਦਾ ਭਰਾ ਸੀ, ਉਹਦੀ ਡੈਥ ਹੋ ਗਈ ਸੀ। ਸੋ ਇਹਨਾਂ ਨੇ ਸਾਰਿਆਂ ਨੇ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕੀਤੀ। ਮੈਨੂੰ ਵੀ, ਮੇਰੇ ਵੀ ਧਿਆਨ 'ਚ ਭਿੰਦਰ ਜੀ ਨੇ ਲਿਆਂਦਾ ਤੇ ਉਹਦੀ ਮਦਦ ਅਸੀਂ ਵੀ ਜਾ ਕੇ ਘਰ ਕਰਕੇ ਆਏ ਸੀ। ਸੋ ਇਹ ਬਹੁਤ ਵਧੀਆ ਉਪਰਾਲਾ ਹੈ ਕਿ ਇਹ ਮਿਲ ਜੁਲ ਕੇ ਸਾਰੇ ਹੀ ਟੈਕਸੀ ਭਰਾ, ਕੋਈ ਵੀ ਇਹਨਾਂ ਦੇ ਇੱਥੇ ਕੋਈ ਪੋਲੀਟੀਕਲ ਨਹੀਂ ਹੈ ਕੋਈ, ਇੱਥੇ ਸਾਰੇ ਇੱਕ ਦੂਜੇ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਸੇਵਾ ਕਰਦੇ ਨੇ। ਕਿਸੇ ਤੇ ਵੀ ਕੋਈ ਨੌਬਤ ਬਣਦੀ ਹੈ ਤੇ ਸਾਰੇ ਇਕੱਠੇ ਹੋ ਕੇ ਖੜ੍ਹਦੇ ਨੇ। ਬਹੁਤ ਵਧੀਆ ਉਪਰਾਲਾ ਹੈ। ਸੋ ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਜਿੱਥੇ ਇਹ ਆਪਣੇ ਟੈਕਸੀ ਭਰਾਵਾਂ ਦੀ ਮਦਦ ਕਰਦੇ ਨੇ, ਉੱਥੇ ਗਰੀਬ ਪਰਿਵਾਰ ਵੀ ਕੋਈ ਇਹਨਾਂ ਕੋਲ ਆਏ, ਉਹਨਾਂ ਦੀ ਮਦਦ ਕਰਦੇ। ਸੋ ਅੱਜ ਲੋੜ ਹੈ ਕਿਉਂਕਿ ਗਰੀਬੀ ਜਿਹੜੀ ਹੈ ਬਹੁਤ ਜ਼ਿਆਦਾ ਹੈ। ਜਦੋਂ ਸਾਰੇ ਇੱਕ ਕਿਰਤ ਕਰਨ ਵਾਲੇ ਲੋਕ ਜਿਹੜੇ ਆ ਅੱਗੇ ਆਉਂਦੇ ਨੇ ਤੇ ਫਿਰ ਇਹਨਾਂ ਵੱਲ ਵੇਖ ਕੇ ਹੋਰ ਵੀ ਲੋਕ ਜਿਹੜੇ ਉਹ ਉਤਸ਼ਾਹਿਤ ਹੁੰਦੇ ਨੇ। ਸੋ ਸਾਰੀ ਸਮੂਹ ਸ਼ਾਨੇ ਪੰਜਾਬ ਯੂਨੀਅਨ ਨੂੰ ਜਿਹੜੀ ਆ ਮੈਂ ਮੁਬਾਰਕਬਾਦ ਦਿੰਦਾ। ਅੱਜ ਇਹਨਾਂ ਨੇ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਲੰਗਰ ਲਾਇਆ। ਸੋ ਸਾਰਿਆਂ ਨੂੰ ਇੱਕ ਵਾਰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਹਰ ਸਾਲ ਮੈਨੂੰ ਇੱਥੇ ਇਹ ਬੁਲਾਉਂਦੇ ਨੇ ਤੇ ਮੈਨੂੰ ਆਉਣ ਦਾ ਮੌਕਾ ਦਿੰਦੇ ਆ।
ਸੋ ਜਿਵੇਂ ਪਾਹੜਾ ਸਾਹਿਬ ਨੇ ਦੱਸਿਆ ਕਿ ਜਿਵੇਂ ਗੁਰੂ ਸਾਹਿਬ ਦਾ ਜੋ ਸਿੱਖ ਧਰਮ ਦਾ ਜੋ ਸਿਧਾਂਤ ਹੈ, ਸਿਧਾਂਤ ਵੀ ਇਹੋ ਕਹਿੰਦੇ ਨੇ ਕਿ ਜਿਹੜੀ ਗੁਰੂ ਕੀ ਗੋਲਕ ਹੈ, ਉਹ ਗਰੀਬ ਦਾ ਮੂੰਹ ਹੈ। ਜਿਵੇਂ ਉਹਨਾਂ ਨੇ ਦੱਸਿਆ ਕਿ ਜਿੱਥੇ ਲੰਗਰਾਂ ਦੀ ਜਿਹੜੀ ਸੇਵਾ ਚੱਲਦੀ ਹੈ ਹਰ ਸਾਲ ਹੀ, ਚਾਹੇ ਗੁਰਪੁਰਬ ਹੋਵੇ, ਚਾਹੇ ਵਿਸਾਖੀ ਹੋਵੇ, ਚਾਹੇ ਹੋਲੇ ਮਹੱਲੇ ਹੋਣ, ਉੱਥੇ ਹੀ ਲੋੜਵੰਦਾਂ ਦੀ ਬਾਂਹ ਫੜਨ ਲਈ ਵੀ ਜਿਹੜੀ ਇਹ ਯੂਨੀਅਨ ਹੈ ਸ਼ਾਨੇ ਪੰਜਾਬ, ਜੋ ਜਹਾਜ਼ ਚੌਂਕ ਦੇ ਵਿੱਚ ਲੰਬੇ ਸਮੇਂ ਤੋਂ ਟੈਕਸੀ ਯੂਨੀਅਨ ਦੀ ਜਿਹੜੀ ਸੇਵਾਵਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਨਿਭਾ ਰਹੀਆਂ ਨੇ, ਉੱਥੇ ਲੋੜਵੰਦਾਂ ਦੀਆਂ ਵੀ ਸਮੇਂ-ਸਮੇਂ ਬਾਂਹ ਫੜਦੇ, ਚਾਹੇ ਕੋਈ ਡਰਾਈਵਰ ਵੀਰ ਦੀ ਕੋਈ ਔਖੀ ਘੜੀ ਹੋਵੇ, ਚਾਹੇ ਕਿਸੇ ਲੋੜਵੰਦ ਦੀ ਧੀ ਦਾ, ਜੋ ਗਰੀਬ ਦਾ ਵਿਆਹ ਕਰਨਾ ਹੋਵੇ। ਸੋ ਇਹ ਜੋ ਯੂਨੀਅਨ ਆ, ਇਹਦਾ ਵਧੀਆ ਉਪਰਾਲਾ, ਜਿਹਦੇ ਨਾਲ ਹੋਰ ਵੀ ਲੋਕਾਂ ਨੂੰ ਜਿਹੜੇ ਵਧੀਆ ਸੁਨੇਹਾ, ਵਧੀਆ ਮੈਸੇਜ ਆਉਂਦਾ ਕਿ ਇਹ ਜੋ ਟੈਕਸੀ ਯੂਨੀਅਨ ਹੈ, ਜਿੱਥੇ ਇਹਨਾਂ ਦਾ ਆਪਸੀ ਪਿਆਰ ਹੈ, ਆਪਸੀ ਇਤਫਾਕ ਹੈ, ਮਿਲ ਜੁਲ ਕੇ ਹਰ ਸਾਲ ਹੀ ਇਸੇ ਤਰ੍ਹਾਂ ਇਹ ਸੇਵਾ ਨਿਭਾਉਂਦੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, gurdaspur.